ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀਰ ਅੰਮ੍ਰਿਤਪਾਲ ਸਿੰਘ ਐਬਸਫੋਰਡ ਬੀਸੀ ਅਤੇ ਵੀਰ ਰਣਜੀਤ ਸਿੰਘ ਜੀ ਕੈਨੇਡਾ। ਅਰਦਾਸ ਕਰਦੇ ਹਾਂ ਉਹਨਾਂ ਦੇ ਲਈ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਘਰ ਪਰਿਵਾਰ 'ਚ ਖੁਸ਼ੀਆਂ ਬਖਸ਼ੇ, ਦੇਹ ਰੋਗਤਾ ਕੱਟੇ, ਕਿਉਂਕਿ ਬੜੇ ਲੰਮੇ ਚਿਰ ਤੋਂ ਵੀਰ ਰਣਜੀਤ ਸਿੰਘ ਜੀ ਸੇਵਾ ਜਦੋਂ ਇਟਲੀ 'ਚ ਰਹਿੰਦੇ ਸੀ ਉਦੋਂ ਤੋਂ ਕਰ ਰਹੇ ਆ, ਪਰ ਕੁਛ ਪ੍ਰੋਬਲਮ ਆ ਗਈਆਂ। ਉਹਨਾਂ ਦੇ ਫਾਦਰ ਸਾਹਿਬ ਕਾਫੀ ਸੀਰੀਅਸ ਬਿਮਾਰ ਨੇ। ਕਸ- ਕੈਨੇਡਾ ਦਾ ਕੰਮ ਇਦਾਂ ਦਾ ਕਾਫੀ ਡਾਊਨ ਹੋ ਗਿਆ। ਇਸ ਕਰਕੇ ਇਸ ਵਾਰ ਦੀ ਜਿਹੜੀ ਸੇਵਾ ਵੀਰ ਅੰਮ੍ਰਿਤਪਾਲ ਸਿੰਘ ਐਬਸਫੋਰਡ ਬੀਸੀ ਉਹਨਾਂ ਨੇ ਕੀਤੀ ਹੈ, ਉਹ ਵੀ ਪਹਿਲਾਂ ਬੜੀ ਲੰਮੀ ਬਿਮਾਰੀ ਤੋਂ ਜੂਝ ਕੇ ਬਾਹਰ ਆਏ ਹੈ। ਮੰਥਲੀ ਜਿਹੜੀ ਸੇਵਾ ਛੇ ਪਰਿਵਾਰਾਂ ਦੀ, ਉਹ ਮੰਥਲੀ ਫੂਡ ਦੀ ਕਰ ਰਹੇ ਆ। ਅੱਜ ਅਸੀਂ ਛੇ ਜੂਨ ਨੂੰ ਘੱਲੂਘਾਰਾ ਦਿਵਸ ਮਨਾਉਂਦੇ ਹੋਏ ਛੇ ਪਰਿਵਾਰਾਂ ਨੂੰ ਲੋੜਵੰਦ ਨੂੰ ਸੇਵਾ ਜਿਹੜੀ ਕਰ ਰਹੇ ਆ। ਵਾਹਿਗੁਰੂ ਉਹਨਾਂ ਦੀ ਕਮਾਈ 'ਚ ਬਰਕਤ ਕਰੇ। ਅਰਦਾਸ ਕਰਦੇ ਆ ਇਦਾਂ ਹੀ ਉਹ ਦਸਵੰਧ ਕੱਢਦੇ ਰਹਿਣ, ਕੌਮ ਦੀ ਪੰਥ ਦੀ ਸੇਵਾ ਕਰਦੇ ਰਹਿਣ। ਇਹ ਬੇਸਹਾਰਾ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਦਾ ਚੁੱਲ੍ਹਾ ਉਹਨਾਂ ਦੀ ਜਿਹੜੇ ਦਸਵੰਧ ਦੇ ਨਾਲ ਤਪਦਾ। ਮਾਲਕ ਉਹਨਾਂ ਨੂੰ ਇੰਨੀ ਹਿੰਮਤ ਬਖਸ਼ੇ, ਇੰਨੀ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ, ਦਸਵੰਧ ਨਿਕਲੇ, ਸੰਗਤ ਦੀ ਸੇਵਾ ਕਰਨ, ਗੁਰੂ ਨਾਨਕ ਪਾਤਸ਼ਾਹ ਦੇ ਦਰ ਦੀਆਂ ਖੁਸ਼ੀਆਂ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪਾਲ ਵਾਲੇ ਖੜਾ ਯਾਰ।